ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਬਾਹਲੀ ਲੰਬੀ ਹੋ ਜਾਂਦੀ ਹੈ ਵੀਡੀਓ, ਫਿਰ ਕਈ ਭੈਣਾਂ ਕਹਿੰਦੀਆਂ ਨੇ ਕਿ ਹਨਾ ਜ਼ਿਆਦਾ ਲੰਬੀ ਹੋ ਗਈ, ਇੰਨਾ ਟਾਈਮ ਨਹੀਂ ਹੁੰਦਾ। ਤੇ ਜਿਹੜੇ ਆਹ ਵਾਲੇ ਬਈ ਕਾਟਨ ਦੇ ਸੂਟ ਚੱਲ ਰਹੇ ਨੇ ਹਨਾ, ਪਿਛਲੇ 2-3 ਸਾਲਾਂ ਤੋਂ ਚੱਲ ਰਹੇ ਨੇ। ਇਹਨਾਂ ਨਾਲ ਸੈਮੀ ਕਾਟਨ ਜਿਹਦਾ ਦੁਪੱਟਾ ਹੁੰਦਾ ਹੈਗਾ, ਨਹੀਂ ਤਾਂ ਉਹ ਪਿਓਰ ਕਾਟਨ ਦਾ ਹੁੰਦਾ ਹੈਗਾ, ਵੀ ਥੋੜਾ ਜਿਹਾ ਸਿੰਥੈਟਿਕ ਜਿਹਾ ਹੁੰਦਾ ਗਾ ਦੁਪੱਟਾ, ਉਂਝ ਵੀ ਕਾਟਨ ਦੁਪੱਟਾ ਹੀ ਕਹਿ ਦਿੰਦੇ ਆਪਾਂ ਉਹਨੂੰ। ਤੇ ਦੁਕਾਨ ਵਾਲੇ ਵੀ ਕਾਟਨ ਦੁਪੱਟੇ ਵਾਲਾ ਸੂਟ ਕਹਿ ਕੇ ਹੀ ਦਿੰਦੇ ਨੇਗੇ ਹਨਾ। ਵਿਦ ਦੁਪੱਟਾ ਇਹ ਸੂਟ 375 ਦਾ ਵੀ ਦਿੰਦੇ ਨੇ ਸਾਡੇ ਇੱਧਰ, ਤੇ 400 ਦਾ ਵੀ ਦਿੰਦੇ ਨੇ, ਤੇ 450 ਵਾਲੇ ਅਲੱਗ ਨੇ, 550 ਵਾਲੇ ਵੀ ਨੇ, ਠੀਕ ਹੈ। ਥੋੜੇ ਜਿਹੇ ਵੀ ਕੱਪੜੇ ਦਾ ਫਰਕ ਹੁੰਦਾਗਾ। ਜਿਵੇਂ ਇਹ ਸੂਟ ਬਈ ਮੈਂ 400 ਦਾ ਲਿਆ ਹੈਗਾ, ਠੀਕ ਹੈ, ਐਦਾਂ ਦਾ ਹੈਗਾ, ਠੀਕ ਹੈ। ਇਹਦੇ ਆ ਜਿਹੜਾ ਗਲੇ ਤੇ ਵਰਕ ਹੈਗਾ, ਬਾਕੀ ਘੇਰੇ ਘੂਰੇ ਤੇ ਨਹੀਂ ਹੈਗਾ, ਘੇਰਾ ਪਲੇਨ ਹੀ ਹੈਗਾ। ਤੇ ਮੈਂ ਸਿਰਫ ਇਸ ਵੀਡੀਓ ਦੇ ਵਿੱਚ ਇਹ ਦੱਸਣਾ ਚਾਹੁੰਦੀ ਆ ਵੀ ਇਹ ਸੂਟ ਕਈ ਭੈਣਾਂ ਲੈ ਲੈਂਦੀਆਂ ਨੇ ਹਨਾ, ਜਦੋਂ ਸਟਿਚ ਕਰਵਾ ਲੈਂਦੀਆਂ ਨੇ, ਇੱਕ ਤਾਂ ਕੱਪੜਾ ਘੱਟ ਜਾਂਦਾ ਹੁੰਦਾ, ਇੱਕ ਬਈ ਮੇਨ ਪ੍ਰੋਬਲਮ ਤਾਂ ਇਹ ਹੁੰਦੀ ਹੈ ਜਿਹੜੀਆਂ ਖਾਸੇ ਵੀ ਮਤਲਬ ਹਾਈਟ ਜਿਨ੍ਹਾਂ ਦੀ ਕਾਫੀ ਹੁੰਦੀ ਹੈ ਉਹਨਾਂ ਦਾ ਕੱਪੜਾ ਘੱਟ ਜਾਂਦਾ ਇੱਕ ਤਾਂ। ਨੰਬਰ 2 ਬਈ ਬਾਹਲਾ ਛੇਤੀ ਫਟਦਾ ਇਹ ਸੂਟ ਹਨਾ। ਤੇ ਹੁੰਦੇ ਸੋਹਣੇ ਨੇ, ਇਹਨਾਂ ਦੇ ਵਿੱਚ ਕਲਰ ਕੰਬੀਨੇਸ਼ਨ ਵੀ ਬਾਹਲੇ ਸੋਹਣੇ ਪਾਏ ਹੁੰਦੇ ਨੇਗੇ, ਤੇ ਇੱਕ ਇਹ ਫਟਦੇ ਛੇਤੀ ਨੇਗੇ। ਇੱਕ ਇਹ ਬਈ ਥੋੜਾ ਜਿਹਾ ਜਿਵੇਂ ਇਹ ਹਨਾ ਕਰੀਮ ਜਿਹਾ ਆ ਗਿਆ ਕਲਰ ਹਨਾ, ਆਫ ਵਾਈਟ ਜਿਹਾ, ਇਹਦੇ ਵਿੱਚ ਦੀ ਕਿ ਪਿੰਡਾ ਦਿਸਦਾਗਾ ਹਨਾ, ਟਰਾਂਸਪੇਰੈਂਟ ਜਿਹਾ ਹੋ ਜਾਂਦਾਗਾ। ਤਾਂ ਇਹਨਾਂ ਜਿਹੜੀਆਂ ਤਿੰਨ ਚਾਰ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਦਾ ਹੱਲ ਲੈ ਕੇ ਆਈ ਹਾਂ ਮੈਂ ਇਸ ਵੀਡੀਓ ਦੇ ਵਿੱਚ। ਜੇ ਵੀਡੀਓ ਹੈਲਪਫੁਲ ਲੱਗੀ ਨਾ ਤਾਂ ਕਮੈਂਟ ਜ਼ਰੂਰ ਕਰਨਾ। ਇੱਕ ਤਾਂ ਬਈ ਆਪਾਂ ਇਹ ਤੇ ਇਹਨੂੰ ਲੋਨ ਲਾ ਸਕਦੇ ਹਾਂਗੇ, ਠੀਕ ਹੈ। ਹਲਕੀ ਜੀ ਫੁੱਲ ਵੈਲ ਦੀ ਜਿਹੜੀ ਆਮ ਲੋਨ ਹੁੰਦੀ ਆ ਉਹ ਆਪਾਂ ਇਹਦੇ ਥੱਲੇ ਲਾ ਕੇ ਇਹਨੂੰ ਆਪਾਂ ਆਉਣ ਜਾਣ ਵਾਲਾ ਸੂਟ ਬਣਾ ਸਕਦੇ ਆਂਗੇ ਹਨਾ। ਘਰੇ ਪਾਉਣ ਵਾਲੇ ਥੱਲੇ ਤਾਂ ਆਪਾਂ ਲੋਨ ਲਾਉਂਦੇ ਨਹੀਂ, ਪ੍ਰਿੰਟਡ ਸੂਟ ਹੁੰਦੇ ਨੇ ਜਿਵੇਂ ਆਹ ਪਾਇਆ ਹੋਇਆ, ਜਿਵੇਂ ਹੋਰ ਪ੍ਰਿੰਟਡ ਸੂਟ ਹੋ ਗਏ ਹਨਾ, ਉਹਨਾਂ ਥੱਲੇ ਤਾਂ ਆਪਾਂ ਲੋਨ ਲਾਉਂਦੇ ਨਹੀਂ ਹੈਗੇ। ਜੇ ਆਪਾਂ ਇਹਨੂੰ ਪਾਰਟੀ ਵੀਅਰ ਨਹੀਂ ਕਹਿ ਸਕਦੇ, ਸੌਰੀ, ਮਤਲਬ ਕਿ ਆਉਣ ਜਾਣ ਵਾਸਤੇ ਜਿਵੇਂ ਆਪਾਂ ਲੋਕਲ ਮਾਰਕੀਟ ਜਾਂਦੇ ਰਹਿੰਦੇ ਹਾਂ ਹਨਾ, ਐਂ ਬਣਾਉਣਾ ਪਾਉਣ ਵਾਸਤੇ ਤਾਂ ਆਪਾਂ ਇਹਦੇ ਥੱਲੇ ਲੋਨ ਲਾ ਸਕਦੇ ਹਾਂ, ਠੀਕ ਹੈ। ਪਤਲੀ ਜੀ ਜਿਵੇਂ ਫੁੱਲ ਵੈਲ ਦੀ ਲੋਨ ਹੁੰਦੀ ਹੈ ਉਹ ਲਾਈ ਹੋਈ ਹੈ ਮੈਂ, ਤੇ ਬਿਲਕੁਲ ਵੀ ਇਹਦੇ ਵਿੱਚ ਦੀ ਪਿੰਡਾ ਨਹੀਂ ਦਿਸੂਗਾ ਫਿਰ। ਤੇ ਨਾਲੇ ਨਾ ਇੱਕ ਤਰ੍ਹਾਂ ਦੀ ਵੀ ਜਾਨ ਜੀ ਪੈ ਗਈ ਸੂਟ ਦੇ ਵਿੱਚ, ਜ਼ਿਆਦਾ ਜਿਹੜਾ ਐਕਸਪੈਂਸਿਵ ਲੱਗਣ ਲੱਗ ਗਿਆ ਸੂਟ, ਐ ਨਹੀਂ ਲੱਗਦਾ ਹੈਗਾ ਵੀ 300 ਦਾ ਜਾਂ 400 ਦਾ ਸੂਟ ਹੈਗਾ, ਐ ਲੱਗਦਾ ਵੀ ਹੈਗਾ 1000 ਕੁ ਦਾ ਸੂਟ, 1000 1100 ਦਾ। ਤੇ ਇਹਦੇ ਵਿੱਚ ਕੀ ਕੀ ਆਪਾਂ ਚੇਂਜ ਕੀਤਾ ਉਹ ਵੀ ਤੁਹਾਨੂੰ ਦਿਖਾਵਾਂਗੇ। ਸਭ ਤੋਂ ਫਸਟ ਤੇ ਤਾਂ ਲੋਨ ਲਾ ਸਕਦੇ ਆ ਬਈ ਆਪਾਂ ਹਨਾ। ਤੇ ਆਹ ਵਾਲੀ ਆਪਾਂ ਬਾਹਾਂ ਤੇ ਇਹਦੇ ਬਾਹਾਂ ਸੁੰਨੀਆਂ ਜੀਆਂ ਸੀਗੀਆਂ, ਲੈਸ ਲਾਈ ਹੈ, ਠੀਕ ਹੈ। ਇਹ ਬਈ 20 ਰੁਪਏ ਮੀਟਰ ਸੀਗੀ, ਆਪਾਂ ਅੱਧਾ ਮੀਟਰ ਲਾਈ ਹੈਗੀ, ਸੋ 10 ਰੁਪਏ ਦੀ ਆਪਾਂ ਨੂੰ ਇਹ ਲੈਸ ਪੈਗੀ।
ਤੇ ਇਹਦੇ ਨਾਲ ਸੀਗਾ ਦੁਪੱਟਾ, ਮੈਂ ਤੁਹਾਨੂੰ ਦੱਸ ਚੁੱਕੀ ਹਾਂ ਪਹਿਲਾਂ ਹੀ ਹਨਾ, ਉਹਦਾ ਸੀਗਾ ਕੋਟਨ ਦਾ, ਮੈਂ ਉਲਝੀ ਪਈ ਆ ਗਰਮੀ ਦੇ ਵਿੱਚ। ਇਹਦੇ ਨਾਲ ਕੋਟਨ ਦਾ ਦੁਪੱਟਾ ਸੀਗਾ। ਸੋ ਆਪਾਂ ਕੋਟਨ ਦੇ ਦੁਪੱਟੇ ਨੂੰ ਹਟਾ ਕੇ ਉਹ ਮੈਂ ਮੰਮੀ ਨੂੰ ਦੇਤਾ, ਕਿਉਂਕਿ ਲਾਈਟ ਕਲਰ ਦਾ ਸੀਗਾ, ਬਹੁਤ ਜ਼ਿਆਦਾ ਪ੍ਰਿੰਟ ਸੀਗਾ ਲਾਈਟ ਕਲਰ ਦੇ ਵਿੱਚ, ਐਦਾਂ ਦਾ ਪ੍ਰਿੰਟ ਸੀਗਾ ਤੇ ਨਾਲ ਬਟਮ ਦੇ ਕਲਰ ਦਾ ਬਟਮ ਐਦਾਂ ਦੀ ਹੈਗੀ ਇਹਦੇ ਨਾਲ। ਤੇ ਆਪਾਂ ਜਿਹੜਾ ਮਸ਼ਲੀਨ ਦਾ ਮੇਰੇ ਕੋਲ ਪਿਆ ਸੀ ਪਿਓਰ ਮਸ਼ਲੀਨ ਦਾ ਦੁਪੱਟਾ, ਉਹ ਮੈਂ ਇਹਦੇ ਨਾਲ ਡਾਈ ਕਰਾ ਲਿਆ, ਠੀਕ ਹੈ। ਇਹਦੇ ਨਾਲ ਦਾ ਸੂਟ ਸੀ ਜਿਹੜਾ ਉਹ ਫਟ ਗਿਆ, ਉਹ ਮੈਂ ਹੰਢਾਤਾ ਸੀ ਘਰੇ ਪਾ ਕੇ। ਸੋ ਇਹ ਮੈਂ ਦੁਪੱਟਾ ਡਾਈ ਕਰਾ ਲਿਆ ਇਹਦੇ ਨਾਲ, ਤਾਂ ਜੋ ਇਹਦੀ ਲੁੱਕ ਹੈ ਜਿਹੜੀ ਹੋਰ ਵੀ ਵਧੀਆ ਆਵੇ। ਨਾਲ ਨਾਲ ਮੈਂ ਪਿੱਕ ਵੀ ਐਡ ਕਰੂੰਗੀ ਇੱਕ ਸਾਈਡ ਤੇ ਪਾਇਆ ਹੋਇਆ ਕਿੱਦਾਂ ਦਾ ਲੱਗਦਾ ਹੈਗਾ, ਠੀਕ ਹੈ। ਵੀਡੀਓ ਦੇ ਸਟਾਰਟਿੰਗ ਦੇ ਵਿੱਚ ਵੀ ਪਿੱਕਾਂ ਮੈਂ ਲਾਈਆਂ ਹੋਈਆਂ ਨੇ ਕਿ ਤੁਸੀਂ ਦੇਖੀ ਹੋਣਗੀਆਂ ਹਨਾ, ਕਿੰਨਾ ਸੋਹਣਾ ਲੱਗ ਰਿਹਾ ਹੈਗਾ ਸੂਟ। ਸੋ ਜਿਹੜੀਆਂ ਭੈਣਾਂ ਮੇਰੇ ਵਾਂਗੂ 300-400 ਤੱਕ ਜਾਂ 500 ਤੱਕ ਸੂਟ ਪਾਉਂਦੀਆਂ ਨੇਗੀਆਂ, ਉਹ ਕਮੈਂਟ ਜ਼ਰੂਰ ਕਰਿਓ। ਮੈਂ ਵਿਆਹ ਸ਼ਾਦੀ ਵਾਲੇ ਸੂਟ ਹੀ 2000 2500 ਤੱਕ ਲੈਂਦੀ ਹੈਗੀ, ਬਾਕੀ ਸਾਰੇ ਜਿਹੜੇ ਆਮ ਆਉਣ ਜਾਣ ਵਾਲੇ ਹੁੰਦੇ ਨੇ ਉਹ 500 ਤੋਂ 600, 700 ਜਾਂ 400 ਇੰਨੀ ਕੁ ਰੇਂਜ ਦੇ ਵਿੱਚ ਹੀ ਹੁੰਦੇ ਨੇ। ਹੁਣ ਆਪਾਂ ਬਟਮ ਦੀ ਗੱਲ ਕਰਦੇ ਹਾਂ, ਠੀਕ ਹੈ। ਬਟਮ ਦੇ ਵਿੱਚ ਕੁਛ ਵੀ ਨਹੀਂ ਕੀਤਾ ਹੈਗਾ ਗਾ, ਐਦਾਂ ਹੀ ਬਣਾ ਲਈ। ਇਹਦੇ ਮੈਂ ਗੋਡਿਆਂ ਤੇ ਜਿਹੜੀ ਲਾਈਨਿੰਗ ਮੇਰੇ ਕੋਲ ਪਈ ਸੀਗੀ ਤਾਂ ਕਰਕੇ ਮੈਂ ਲਾ ਲਈ, ਠੀਕ ਹੈ। ਤੁਸੀਂ ਲਾ ਵੀ ਸਕਦੇ ਹੋ ਜੇ ਮਤਲਬ ਤੁਹਾਨੂੰ ਐ ਲੱਗਦਾ ਵੀ ਗਰਮੀ ਆਊਗੀ ਹਨਾ, ਤਾਂ ਤੁਸੀਂ ਨਾ ਲਾਇਓ, ਸਕਿਪ ਕਰ ਦਿਓ, ਠੀਕ ਹੈ। ਆਹ ਵਾਲੀ ਲੋਨ ਮੇਰੇ ਕੋਲ ਪਈ ਸੀ, ਮੈਂ ਗੋਡਿਆਂ ਤੇ ਵੀ ਲਾ ਲਈ। ਤੇ ਇਹਦਾ ਪੌਂਚਾ ਆਪਾਂ ਹੁਣ ਜਿਵੇਂ ਵੱਡਾ ਬਣਾਉਂਦੇ ਨੇ ਵੱਡਾ ਬਣਾਇਆ, ਪਰ ਮੈਂ ਉਹ ਫਰਸ਼ੀ ਫੁਰਸ਼ੀ ਸਲਵਾਰ ਦੇ ਚੱਕਰ 'ਚ ਨਹੀਂ ਪਈ ਹੈਗੀ ਗੀ, ਉਹ ਮੈਨੂੰ ਨਹੀਂ ਵਧੀਆ ਲੱਗਦੀ ਹੈਗੀ। ਬਾਕੀ ਇੱਦਾਂ ਦੇ ਸੂਟ ਦੀ ਤਾਂ ਜਮੀ ਨਹੀਂ ਕੋਟਨ ਦੀ ਹਨਾ, ਉਹ ਥੋੜ੍ਹੇ ਜਿਹੇ ਸਿਲਕੀ ਸੂਟਾਂ ਦੀ ਜ਼ਿਆਦਾ ਵਧੀਆ ਲੱਗਦੀ ਹੈਗੀ। ਜਾਂ ਫਿਰ ਪ੍ਰਿੰਟਡ ਆਪਾਂ ਬਣਾਈਏ ਕੋਡ ਸੈੱਟ ਜੇ ਹੁਣ ਬਣਾਉਂਦੀਆਂ ਨੇਗੀਆਂ, ਉਹ ਵੀ ਆਪਾਂ ਬਣਾਉਣਾ, ਉਹਦੀ ਵੀਡੀਓ ਵੀ ਆਪਾਂ ਅਪਲੋਡ ਕਰਨੀ ਇਸ ਤੋਂ ਬਾਅਦ, ਠੀਕ ਹੈ। ਪ੍ਰਿੰਟਡ ਸੂਟ ਲਿਆਂਦਾ ਹੋਇਆ ਹੈਗਾ, ਆਪਾਂ ਇਸ ਤਰ੍ਹਾਂ ਵਾਲੀ ਉਹ 'ਤੇ ਲੈਸ ਵੀ ਲਾਵਾਂਗੇ ਤੇ ਨਾਲ ਨਾਲ ਖੁੱਲ੍ਹਾ ਜਿਹਾ ਰੱਖ ਕੇ ਉਹਦਾ ਬੰਦ ਚੱਕ ਵਾਲਾ ਕਮੀਜ਼ ਬਣਾਵਾਂਗੇ ਉੱਚਾ, ਤੇ ਨਾਲ ਨਾਲ ਫਰਸ਼ੀ ਸਲਵਾਰ ਬਣਾਵਾਂਗੇ, ਠੀਕ ਹੈ। ਤੇ ਸਲਵਾਰ ਬਣਾ ਲਈ ਆਪਾਂ ਐਦਾਂ, ਠੀਕ ਹੈ। ਤੇ ਹੁਣ ਆਪਾਂ ਹੋਰ ਗੱਲ ਕਰਨੀ ਸੀ ਕਿ ਇਹ ਫਟ ਜਾਂਦਾ ਹੈ ਹਨਾ, ਤਾਂ ਜਦੋਂ ਆਪਾਂ ਲਾਈਨਿੰਗ ਲਾ ਲਾਂਗੇ ਤਾਂ ਇਹਦੀ ਫਟਣ ਵਾਲੀ ਪ੍ਰੋਬਲਮ ਵੀ ਲਾਈਨਿੰਗ ਦੇ ਨਾਲ ਹੀ ਹੱਲ ਹੋ ਜੂਗੀ, ਕਿਉਂਕਿ ਜ਼ਿਆਦਾਤਰ ਨਾ ਚਾਕ ਫਟਦੇ ਹੁੰਦੇ ਨੇ ਛੇਤੀ ਕਮੀਜ਼ ਦੇ। ਮੇਰੀ ਪ੍ਰੋਬਲਮ, ਮੈਨੂੰ ਇਸੇ ਪ੍ਰੋਬਲਮ ਦਾ ਪਤਾ ਵੀ ਇਹ ਕਮੀਜ਼ਾਂ ਹੁੰਦੀਆਂ ਨੇ ਜਿਹੜੀ ਇਹ ਸੂਟ ਹੁੰਦੇ ਨੇ ਜ਼ਿਆਦਾ ਪਿਓਰ ਕੋਟਨ ਦੇ, ਇਹਨਾਂ ਦੇ ਚਾਕ ਫਟ ਜਾਂਦੇ ਨੇ ਜਲਦੀ। ਤਾਂ ਜਦੋਂ ਡਬਲ ਹੋ ਜਾਊਗਾ ਕੱਪੜਾ, ਆਪਾਂ ਲਾਈਨਿੰਗ ਲਾ ਲਾਂਗੇ ਤਾਂ ਉਹ ਚਾਕ ਹੈ ਜਿਹੜੇ ਉਹ ਫਟਣ ਦੀ ਪ੍ਰੋਬਲਮ ਤੁਹਾਡੀ ਹੱਲ ਹੋ ਜਾਊਗੀ। ਬਾਕੀ ਉਹ ਤੁਸੀਂ ਬੰਦ ਜੇ ਲਾ ਸਕਦੇ ਹੋ, ਉਹਨਾਂ ਨਾਲ ਵੀ ਸਹੀ ਹੋ ਜਾਂਦਾ ਹੈ ਨਾ। ਮਸ਼ੀਨ ਤੇ ਜਦੋਂ ਤੁਸੀਂ ਸਟਿਚ ਕਰਦੇ ਹੋਗੇ ਜਾਂ ਕਰਵਾਉਂਦੇ ਹੋ, ਉਹਦੀ ਕੱਪੜੇ ਦੀ ਨਾ ਇੱਕ ਐਨੀ ਸਾਰੀ ਬੰਦ ਜਿਹੀ ਲੱਗ ਜਾਂਦੀ ਹੈਗੀ, ਉਹਦੇ ਨਾਲ ਜਿਹੜਾ ਚਾਕ ਹੈ ਉਹ ਨਹੀਂ ਫਟਦੇ, ਠੀਕ ਹੈ। ਤੇ ਬਾਕੀ ਲਾਈਨਿੰਗ ਨਾਲ ਅੱਧੇ ਤੋਂ ਵੱਧ ਪ੍ਰੋਬਲਮ ਤਾਂ ਲਾਈਨਿੰਗ ਨਾਲ ਹੱਲ ਹੋ ਗਈ ਆਪਣੀ ਹਨਾ। ਤੇ ਬਾਕੀ ਬਈ ਜਿਨ੍ਹਾਂ ਦਾ ਕੱਪੜਾ ਘਟਦਾ ਹੈ ਹਨਾ, ਉਹਨਾਂ ਦਾ ਹੱਲ ਇਹੋ ਹੀ ਹੈ ਵੀ ਉਹ ਲੈਂਥ ਘਟਦੀ ਹੋਣੀ ਕਈ ਭੈਣਾਂ ਦੀ, ਇੱਕ ਨਾ ਕਈ ਸੂਟਾਂ ਦੇ ਇਹਦੇ ਤਾਂ ਕਢਾਈ ਕੀਤੀ ਹੋਈ ਹੈ ਗਲੇ ਤੇ ਹਨਾ, ਕਈ ਸੂਟਾਂ ਤੇ ਨਾ ਉਹ ਲੱਗੀ ਹੁੰਦੀ ਹੈ, ਮੈਂ ਤੁਹਾਨੂੰ ਦਿਖਾ ਵੀ ਦਿੰਦੀ ਹਾਂ, ਪੱਟੀ ਜੀ ਲੱਗੀ ਹੁੰਦੀ ਹੈ ਇਹਦੇ ਨਾਲ ਦਾ। ਇੱਕ ਸੂਟ ਹੋਰ ਹੈ ਮੇਰੇ ਕੋਲ, ਜਿਵੇਂ ਆਹ ਪੱਟੀ ਲੱਗੀ ਹੋਈ ਹੈ ਹਨਾ, ਐ ਲੱਗੀ ਹੁੰਦੀ ਹੈ। ਇਹਨੂੰ ਤੁਸੀਂ ਜਿਹੜੀ ਜਗ੍ਹਾ ਤੇ ਪੱਟ ਲੱਗੀ ਹੁੰਦੀ ਹੈ, ਵਿਚਾਲੇ ਲੱਗੀ ਹੁੰਦੀ ਹੈ, ਇਹ ਵਿਚਾਲੋਂ ਪੱਟ ਦਿਓ ਤੇ ਸਾਈਡ ਤੋਂ ਕਮੀਜ਼ ਕੱਟ ਕੇ ਤੇ ਉਸ ਤੋਂ ਬਾਅਦ ਸਟਿਚ ਕਰਨ ਦੇ ਟਾਈਮ ਤੇ ਤੁਸੀਂ ਗਲਾ ਬਣਾਉਂਦੇ, ਜਦੋਂ ਗਲਾ ਬਣਾਉਣ ਵੇਲੇ ਇਹਨੂੰ ਅਟੈਚ ਕਰ ਦਿਓ ਹਨਾ। ਇਹ ਬਣੀ ਹੋਈ ਨਹੀਂ ਕਮੀਜ਼ ਹਲੇ, ਥੋੜਾ ਜ਼ਿਆਦਾ ਵਿਚਾਲਾ ਹੋਇਆ ਹੋਇਆ ਇਹਦਾ। ਇਸ ਚੀਜ਼ ਨਾਲ ਵੀ ਪ੍ਰੋਬਲਮ ਹੱਲ ਹੋਊਗੀ। ਬਾਕੀ ਜਿਹੜਾ ਗਲਾ ਇਸ ਤਰ੍ਹਾਂ ਹਨਾ ਕਢਾਈ ਵਾਲਾ ਹੁੰਦਾਗਾ, ਤਾਂ ਉਹਦੇ ਵਿੱਚ ਤੁਸੀਂ ਜੋੜ ਪਾ ਕੇ ਜਿਹੜੀ ਕੱਟ ਕੇ ਵਾਲੀ ਲੈਸ ਹੁੰਦੀ ਹੈ ਹਨਾ, ਵਿੱਚ ਅਟੈਚ ਕਰਦੇ ਆ ਆਪਾਂ ਉਹਨੂੰ, ਉਹ ਹੱਲ ਹੈ ਬਸ। ਉਹ ਜੋੜ ਪਾ ਕੇ ਤੁਸੀਂ ਥੋੜੀ ਜਿਹੀ ਲੈਂਥ ਵਧਾ ਸਕਦੇ ਹੋਗੇ ਹਨਾ। ਬਾਹਾਂ ਦੇ ਵਿੱਚ ਕੀ ਹੈ, ਤੁਸੀਂ ਉਹ ਜਿਹੜੀਆਂ ਆਪਾਂ ਕਾਤਰਾਂ ਜਿਹੀਆਂ ਪਾ ਕੇ ਮੋਢੇ ਦੇ ਵਿੱਚ ਨੀਚੇ ਹਨਾ, ਆਹ ਚੀਜ਼ ਦੇ ਵਿੱਚ ਵਧਾਉਂਦੇ ਹੁੰਦੇ ਆ ਬਾਂਹ ਤਾਂ ਉਸ ਤਰ੍ਹਾਂ ਤੁਸੀਂ ਵਧਾ ਸਕਦੇ ਹੋਗੇ। ਤੇ ਮੇਨ ਪ੍ਰੋਬਲਮ ਇਹੀ ਹੁੰਦੀ ਹੈ ਥੋੜਾ ਜਿਹਾ ਕੱਪੜਾ, ਜਿਵੇਂ ਜਿਨ੍ਹਾਂ ਦਾ ਕੱਦ ਥੋੜਾ ਜਿਹਾ ਜ਼ਿਆਦਾ ਹੁੰਦਾ ਹੈ ਨਾ, ਹਾਈਟ ਫੁੱਲ ਹੁੰਦੀ ਹੈਗੀ, ਉਹਨਾਂ ਦਾ ਕੱਪੜਾ ਘੱਟ ਜਾਂਦਾ ਉਹਨਾਂ ਵਾਸਤੇ। ਤੇ ਬਾਕੀ ਸਲਵਾਰ ਤੇ ਇਦਾਂ ਦਾ ਵਰਕ ਹੈਗਾ। ਬਾਕੀ ਪਿੱਕਾਂ ਦੱਸਿਓ ਕਿੱਦਾਂ ਦੀ ਲੱਗੀਆਂ ਨੇ, ਸੂਟ ਦੀ ਲੁੱਕ ਕਿੱਦਾਂ ਦੀ ਲੱਗੀ ਹੈ। ਲੱਗਦਾ ਸੂਟ ਮੇਰਾ ਕੀ 900, 1000 ਦਾ ਜਾਂ 1100 ਦਾ ਲੱਗਦਾ ਹੈਗਾ ਕਿ ਨਹੀਂ ਲੱਗਦਾ ਹੈਗਾ? ਠੀਕ ਹੈ, ਸੋ ਹੁਣ ਮਿਲਾਂਗੇ ਨੈਕਸਟ ਸੋਹਣੀ ਜੀ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਕੌਣ ਕੌਣ ਦੇਖਦਾ ਮੇਰੀ ਵੀਡੀਓ, ਕਿਉਂਕਿ ਕਾਫੀ ਦਿਨਾਂ ਤੋਂ ਨਾ ਵਿਊਜ਼ ਬਹੁਤ ਡਾਊਨ ਚੱਲ ਰਹੇ ਨੇਗੇ। ਪਤਾ ਨਹੀਂ ਤਾਂ ਕਿ ਮੈਂ ਹਨਾ ਆਪਣੀ ਵੀਡੀਓਜ਼ ਵਿੱਚ ਥੋੜੀ ਜਿਹੀ ਮੇਰੇ ਤੋਂ ਕਮੀ ਰਹਿ ਜਾਂਦੀ ਹੈ ਕੋਈ, ਜਾਂ ਫਿਰ ਆਡੀਅੰਸ ਹੀ ਮੇਰੇ ਤੋਂ ਜਿਹੜੀ ਮੇਰੀ ਵੀਡੀਓ ਉਹ ਨਹੀਂ ਦੇਖਦੀ ਹੈਗੀ, ਪਤਾ ਨਹੀਂ ਕੀ ਰੀਜ਼ਨ ਹੋ ਗਿਆ। ਸੋ ਜਿਹੜੀਆਂ ਜਿਹੜੀਆਂ ਭੈਣਾਂ ਹਲੇ ਵੀ ਦੇਖਦੀਆਂ ਨੇ ਮੇਰੀ ਵੀਡੀਓ ਤਾਂ ਕਮੈਂਟ ਜ਼ਰੂਰ ਕਰ ਦਿਓ ਇੱਕ ਵਾਰੀ, ਮੈਨੂੰ ਪਤਾ ਲੱਗ ਜੂਗਾ। ਤੇ ਹੁਣ ਮਿਲਾਂਗੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।